ਜਿਹੜਾ ਬੱਚਾ ਕਮਾਊ ਹੋ ਜਾਵੇ, ਉਹਦੇ ਸਿਰ ਤੇ ਹੱਥ ਰੱਖ ਦੇਵੇ ਵੀ ਇਹ ਅੱਜ ਤੋਂ ਤੂੰ ਸਾਡਾ ਪੁੱਤਰ, ਉਹਨੂੰ ਮਤਲਬ PR ਦੇ ਦਿੱਤੀ ਜਾਵੇ। ਕੈਨੇਡਾ ਦੀ ਸਰਕਾਰ ਦਾ ਅਸਲ ਬੇਸਿਕ ਮੋਟਿਵ ਕੀ ਹੈ ਕਿ ਕੈਨੇਡਾ ਦੀ ਸਰਕਾਰ ਚਾਹੁੰਦੀ ਕਿ ਬੱਚੇ ਇੱਕੋ ਜਗ੍ਹਾ ਕਨਸੈਂਟਰੇਟਡ ਨਾ ਰਹਿਣ।
ਕਨਾਡਾ ਸਰਕਾਰ ਨੇ ਵਿਦਿਆਰਥੀਆਂ ਨੂੰ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ। ਕਨਾਡਾ ਸਰਕਾਰ ਨੇ ਕੈਨੇਡਾ 'ਚ ਪੋਸਟ ਗ੍ਰੈਜੂਏਟ ਵਰਕ ਪਰਮਿਟ ਵਧਾਉਣ ਤੇ ਇਨਕਾਰ ਕਰ ਦਿੱਤਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਸਰਕਾਰ ਨੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹਾਸਲ ਕਰਕੇ ਨਿਯਮਾਂ ਨੂੰ ਸਖਤ ਅਤੇ ਸਿੱਧਾ ਕਰ ਦਿੱਤਾ ਹੈ, ਜਿਸ ਦੇ ਨਾਲ ਵਿਦਿਆਰਥੀਆਂ ਤੇ ਇਸ ਦਾ ਕਾਫੀ ਅਸਰ ਪਵੇਗਾ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਇਸ ਸਮੇਂ 14 ਲੱਖ ਦੇ ਕਰੀਬ ਵਿਦਿਆਰਥੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਕੰਮ ਕਰ ਰਹੇ ਨੇ। ਇੱਥੇ ਇਹ ਵੀ ਦੱਸ ਦਈਏ ਕਿ ਜੇਕਰ ਸਰਕਾਰ ਸਖਤ ਕਦਮ ਚੁੱਕਦੀ ਹੈ ਤਾਂ ਇਸ ਦਾ ਅਗਲੇ ਸਾਲ ਤੇ ਕਾਫੀ ਵਿਦਿਆਰਥੀਆਂ ਦੇ ਉੱਤੇ ਅਸਰ ਪੈ ਸਕਦਾ ਹੈ ਅਤੇ ਮੂਲ ਦੇਸ਼ ਵੀ ਵਾਪਸ ਜਾਣਾ ਪੈ ਸਕਦਾ ਹੈ।
ਕੈਨੇਡਾ ਨੇ ਕਾਫੀ ਅਪਡੇਟਸ ਕੀਤੇ ਨੇ ਆਪਣੀ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚੋਂ, ਜਿੱਦਾਂ ਫੀਸ ਇਨਕਰੀਜ਼ ਹੋਈ, ਯੈਸ, ਦੂਸਰਾ ਨਾਲ ਵਰਕ ਪਰਮਿਟ ਐਕਸਟੈਂਸ਼ਨ ਬੰਦ ਕੀਤੀ ਹੈ। ਇਹਨੂੰ ਤੁਹਾਨੂੰ ਸਮਝਣਾ ਪਊਗਾ ਕਿ ਇਹ ਜਿੱਦਾਂ ਅਸੀਂ ਖਬਰ ਸੁਣ ਰਹੇ ਹਾਂ ਉੱਦਾਂ ਨਹੀਂ ਆ, ਵਰਕ ਪਰਮਿਟ ਬੰਦ ਨਹੀਂ ਕਰ ਰਿਹਾ ਕੈਨੇਡਾ। ਕੈਨੇਡਾ 2008 ਤੋਂ ਪ੍ਰੋਵੀਜ਼ਨ ਹੈ ਕਿ ਜਿਹੜਾ ਬੱਚਾ 2 ਸਾਲ ਦੀ ਪੜ੍ਹਾਈ ਕਰਦਾ ਆ, ਉਹਨੂੰ 3 ਸਾਲ ਦਾ post graduate study work permit ਮਿਲਦਾ ਆ, ਕਿ ਆਪਣੀ ਜਦੋਂ 2 ਸਾਲ ਦੀ ਪੜ੍ਹਾਈ ਉਹਨੇ ਪੂਰੀ ਕੀਤੀ, ਉਸ ਤੋਂ ਬਾਅਦ ਸਰਕਾਰ ਨੂੰ 3 ਸਾਲ ਕੰਮ ਕਰਨ ਦਾ ਮੌਕਾ ਦਿੰਦੀ ਆ, ਜਿਹਦਾ ਮਤਲਬ ਇਹ ਹੈ ਕਿ ਉਹ 3 ਸਾਲ ਤੱਕ ਉੱਥੇ ਕੰਮ ਕਰੇ, ਉਸ ਤੋਂ ਬਾਅਦ ਆਪਣੀ PR ਪਾ ਲਵੇ। ਹੁਣ ਕਈ ਬੱਚਿਆਂ ਕੋਲ ਜਦੋਂ ਤੁਸੀਂ PR ਪਾਉਣੀ ਆ, ਉਦੋਂ EMPLOYER ਨਹੀਂ ਹੁੰਦਾ, ਸੋ ਉਹ ਬੱਚਿਆਂ ਨੂੰ ਆਪਣਾ ਵਰਕ ਪਰਮਿਟ ਐਕਸਟੈਂਡ ਕਰਦੇ ਆ 18 ਮਹੀਨਿਆਂ ਲਈ। ਸੋ ਜਿਹੜਾ ਫਰਦਰ ਐਕਸਟੈਂਸ਼ਨ ਆ, ਜਿਹੜੀ 18 ਮਹੀਨੇ ਦੀ ਹੁੰਦੀ ਹੈ, 1.5 ਸਾਲ ਦੀ ਹੁੰਦੀ ਸੀ, ਉਹ ਬੰਦ ਕੀਤੀ ਹੈ, ਔਰ ਉਹ ਵੀ ਉਹਨਾਂ ਬੱਚਿਆਂ ਦੀ ਹੋਈ ਹੈ ਜਿਨ੍ਹਾਂ ਦੀ 1 ਜਨਵਰੀ ਤੋਂ ਬਾਅਦ, 1 ਜਨਵਰੀ 2024 ਤੋਂ ਬਾਅਦ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋਊਗਾ। ਸੋ ਜਿਨ੍ਹਾਂ ਦਾ ਇਸ ਤੋਂ ਪਹਿਲਾਂ ਵਾਲੀ ਲਾਈਕ 31 ਜਨਵਰੀ ਤੱਕ ਇਹਨਾਂ ਕੋਲ, ਜਿਹੜੇ ਬੱਚਿਆਂ ਦੇ ਹਾਲੇ ਵਰਕ ਪਰਮਿਟ ਜਿਨ੍ਹਾਂ ਦਾ ਐਕਸਪਾਇਰ ਹੋ ਰਿਹਾ, ਉਹ ਹਾਲੇ ਵੀ ਐਕਸਟੈਂਸ਼ਨ ਲੈ ਸਕਦੇ ਆ।
ਤੇ ਜਿੱਦਾਂ ਤੁਸੀਂ ਦੱਸਿਆ ਕਿ 1 ਜਨਵਰੀ ਦੇ ਬਾਅਦ ਜਿਹੜੇ ਬੱਚੇ ਉੱਥੇ ਜਾਣਗੇ, ਵਰਕ ਪਰਮਿਟ ਵੀਜ਼ਾ ਲੈਣਗੇ, ਔਰ ਉਹਨਾਂ ਦੀ ਐਕਸਟੈਂਸ਼ਨ ਜਿਹੜੀ ਅੱਗੇ ਨਹੀਂ ਵਧਾਈ ਦਿੱਤੀ ਜਾਏਗੀ।
3 ਸਾਲ ਤੋਂ ਬਾਅਦ ਜਿਹੜਾ 1.5 ਸਾਲ ਦਾ ਫਰਦਰ ਐਕਸਟੈਂਸ਼ਨ ਸੀ, ਉਹ ਨਹੀਂ ਹੋਏਗੀ। ਸੋ ਕਿਤੇ ਨਾ ਕਿਤੇ ਕੈਨੇਡਾ ਇਹ ਚਾਹ ਰਿਹਾ ਕਿ ਜਿਹੜਾ ਬੱਚਾ ਆਵੇ, ਲਿਆਕਤ ਵਾਲਾ ਆਵੇ, ਪੜ੍ਹੇ, ਆਪਣੀ ਪੜ੍ਹਾਈ ਦੇ ਮੁਤਾਬਿਕ ਕੰਮ ਲਵੇ, ਉਹਨੂੰ ਉੱਥੇ ਜੌਬ ਮਿਲੇ, ਜੌਬ ਕੈਨੇਡਾ ਦੇ ਅਨੁਸਾਰ ਹੋਵੇ, ਔਰ ਜਿਹੜਾ ਬੱਚਾ ਕਮਾਊ ਹੋ ਜਾਵੇ, ਉਹਦੇ ਸਿਰ ਤੇ ਹੱਥ ਰੱਖ ਦੇਵੇ ਵੀ ਇਹ ਅੱਜ ਤੋਂ ਤੂੰ ਸਾਡਾ ਪੁੱਤਰ, ਉਹਨੂੰ ਮਤਲਬ PR ਦੇ ਦਿੱਤੀ ਜਾਵੇ। ਸੋ ਜਿਹੜੇ ਜੌਬਸ ਪੱਕੀਆਂ ਹਾਸਲ ਨਹੀਂ ਕਰ ਪਾਉਣਗੇ, ਉਹਨਾਂ ਬੱਚਿਆਂ ਨੂੰ ਦਿੱਕਤ ਰਹੇਗੀ।
ਲੇਕਿਨ ਲੋਕਾਂ 'ਚ ਕਨਫਿਊਜ਼ਨ ਹੋ ਗਈ ਹੈ ਕਿ ਜਿਹੜਾ ਵਰਕ ਪਰਮਿਟ ਵੀਜ਼ਾ ਬੰਦ ਕਰ ਰਹੇ, ਐਕਸਟੈਂਸ਼ਨ ਬੰਦ ਕਰ ਰਹੇ ਨੇ, ਇਸ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ, ਆਬਵੀਅਸਲੀ ਇੱਕ ਅਸਰ ਤੇ ਹੈਗਾ ਹੀ ਆ ਕਿ ਜਿੱਥੇ ਬੱਚਿਆਂ ਨੂੰ ਕੈਨੇਡਾ ਤੋਂ ਅੱਜ ਤੱਕ ਅਸੀਂ ਕਦੀ ਕੋਈ ਇੱਕ ਵੀ ਸਟੂਡੈਂਟ ਬਿਨਾਂ ਉੱਥੇ ਸੈਟਲ ਹੁੰਦਾ ਵੇਖਿਆ ਨਹੀਂ, ਇੱਕ ਬੱਚਾ ਅੱਜ ਤੱਕ ਵਾਪਸ ਮੁੜਦਾ ਨਹੀਂ ਵੇਖਿਆ। ਇਹ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ, ਕਿਉਂਕਿ ਇੱਦਾਂ ਦੇ ਕੁਝ ਨਤੀਜੇ ਸਾਹਮਣੇ ਆਉਣ, because ਇਸ ਟਾਈਮ 1 ਮਿਲੀਅਨ ਤੋਂ ਵੱਧ ਸਟੂਡੈਂਟਸ ਨੇ ਉੱਥੇ, ਔਰ ਅਗਰ ਅਸੀਂ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਸਭ ਤੋਂ ਵੱਡਾ ਕੰਟਰੀਬਿਊਟਰ ਆ। ਕੈਨੇਡਾ ਜਿੰਨੇ ਸਟੂਡੈਂਟ ਜਾਂਦੇ ਆ, ਸਭ ਤੋਂ ਵੱਧ ਕੰਟਰੀਬਿਊਸ਼ਨ ਇੰਡੀਆ ਦੀ ਆ, ਔਰ ਇੰਡੀਆ ਦੇ ਵਿੱਚ ਵੀ ਅਗਰ ਸਭ ਤੋਂ ਵੱਧ ਕੰਟਰੀਬਿਊਸ਼ਨ ਵੇਖਿਆ ਜਾਵੇ ਤਾਂ 60-70% ਬੱਚੇ ਜਿਹੜੇ ਉਹ ਇਕੱਲੇ ਪੰਜਾਬ ਤੋਂ ਜਾਂਦੇ ਆ, ਔਰ ਸਿੱਧੇ ਤੌਰ 'ਤੇ 5 ਲੱਖ ਪੰਜਾਬੀ ਆ ਜਿਨ੍ਹਾਂ ਨੂੰ ਇਹਦਾ ਅਸਰ ਪਊਗਾ। ਅਗਰ PR ਦੇ ਸੰਬੰਧੀ, ਔਰ ਇਹਦਾ ਦੂਸਰਾ ਅਸਰ ਇਹ ਪਊਗਾ ਕਿ ਜੋਬਸ ਜਿਹੜੀਆਂ ਕੈਨੇਡਾ 'ਚ ਅੱਗੇ ਬੱਚਿਆਂ ਨੂੰ ਪੈਸੇ ਨਹੀਂ ਖਰਚਣੇ ਪੈਂਦੇ ਸੀ, ਇਸ ਛਟਪਟਾਹਟ ਦੇ ਵਿੱਚ ਬੱਚੇ ਪੈਸੇ ਖਰਚਣੇ ਪੈਣਗੇ, ਕੈਨੇਡਾ ਅੱਗੇ ਨੂੰ ਹੋਰ ਮਹਿੰਗਾ ਹੋ ਜਾਊਗਾ। ਵਰਕ ਪਰਮਿਟ ਦੀਆਂ ਜੋਬਸ ਖਰੀਦ ਕੇ ਪੱਕਾ ਕਰਨ ਵਾਲਾ ਤਰੀਕਾ ਇੱਕ ਚੱਲੂਗਾ।
ਪਿਛਲੇ ਦਿਨੇ ਵੀ ਕਿਉਂਕਿ ਕੈਨੇਡਾ ਸਰਕਾਰ ਨੇ ਦੋਗੁਣਾ ਫੀਸ ਕਰ ਦਿੱਤੀ ਗਈ ਹੈ, $10,000 ਦੀ ਜਗ੍ਹਾ $20,000 ਕਰ ਦਿੱਤਾ ਗਿਆ।
ਜੀ, $20,635 ਕਰਤੇ ਜੀ।
ਹਾਂ, ਤੇ ਇਸ ਨਾਲ ਲੱਗਦਾ ਨਹੀਂ ਹੈ ਕਿ ਜਿਹੜੇ ਬੱਚੇ ਪਹਿਲਾਂ ਈਜ਼ਲੀ ਜਿਹੜਾ ਕੈਨੇਡਾ ਜਾਂਦੇ ਸੀ ਸਟੱਡੀ ਬੇਸ ਜਾਂ ਆਪਣੇ ਉੱਥੇ ਅਗਰ ਗੱਲ ਕੀਤੀ ਜਾਵੇ, ਅਗਰ PR ਲੈਂਦੇ ਸੀਗੇ, ਸੈਟਲ ਹੁੰਦੇ ਸੀਗੇ, ਤੇ ਹੁਣ ਉਹਨਾਂ ਦਾ ਜਾਣਾ ਔਖਾ ਹੋਏਗਾ?
ਬਿਲਕੁਲ, ਕੈਨੇਡਾ ਇੱਕ ਸੱਚੇ ਸਾਥੀ ਵਾਂਗੂ ਇੰਡੀਆ ਦਾ ਸਾਥ ਦਿੱਤਾ ਆ, ਸਾਡੇ ਸਟੂਡੈਂਟਸ ਨੂੰ ਅਬਜ਼ੌਰਬ ਕੀਤਾ ਕੈਨੇਡਾ ਨੇ, ਕੈਨੇਡਾ ਨੇ PR ਦਿੱਤੀ, ਰਿਸਪੈਕਟ ਦਿੱਤੀ, ਕੈਨੇਡਾ ਨੇ ਉਹਨਾਂ ਦੀ ਜੇਬ 'ਚ ਮਾਨ ਸਨਮਾਨ ਵਾਲਾ ਰੁਪਈਆ ਵੀ ਦਿੱਤਾ, ਜਿਹਦਾ ਕਰਕੇ ਇੱਕ ਪਰਿਵਾਰ ਲਈ ਇੱਦਾਂ ਦਾ ਟਰੈਂਡ ਬਣ ਗਿਆ ਸੀਗਾ ਕਿ 12-15 ਲੱਖ 'ਚ ਬੱਚਾ ਕਿਤੇ ਜਾ ਕੇ ਸੈੱਟ ਹੋ ਸਕਦਾ ਹੈ। ਸੋ 12-15 ਲੱਖ 'ਚ ਇੱਥੇ ਕਾਰੋਬਾਰ ਨਾ ਕਰੀਏ, 12-15 ਲੱਖ ਲਾ ਕੇ ਬੱਚਾ ਬਾਹਰ ਭੇਜੀਏ। ਉਹ ਜਿਹੜੀ 15 ਲੱਖ ਦੀ ਸਾਈਕੋਲੋਜੀਕਲ ਮਾਈਂਡ ਸੈੱਟ ਸੀਗਾ, ਉਹ ਸ਼ਿਫਟ ਹੋ ਕੇ ਹੁਣ 25 ਲੱਖ ਤੱਕ ਜਾਊਗਾ। ਸੋ ਸਾਈਕੋਲੋਜੀਕਲੀ ਪੇਰੈਂਟਸ ਨੂੰ ਤਿਆਰ ਰਹਿਣਾ ਪਊਗਾ ਕਿ ਜਿਹੜੇ ਬੱਚੇ ਨੇ ਬਾਹਰ ਜਾਣਾ ਆ, ਉਹਦੇ ਲਈ 25 ਲੱਖ ਦਾ ਪ੍ਰਬੰਧ ਕਰਨਾ ਪਊਗਾ। ਔਰ ਯੈਸ, ਸਾਨੂੰ ਕੋਈ ਨਾ ਕੋਈ ਜਿਹੜਾ ਜੇਬ ਦੇ ਉੱਪਰ ਭਾਰ ਤੇ ਪੈਣਾ ਹੀ ਆ। ਹੌਲੀ ਹੌਲੀ ਸਰਕਾਰਾਂ ਜਿਹੜੇ ਮਰਜ਼ੀ ਮੁਲਕ ਦੀਆਂ ਲੈ ਲਓ, ਇਹ ਬੇਰਹਿਮ ਨੇ। ਸੋ ਡਿਮਾਂਡ ਐਂਡ ਸਪਲਾਈ the equation ਆ। ਕੈਨੇਡਾ ਨੇ ਵੀਜ਼ਾ ਕੋਟਾ ਇਨਕਰੀਜ਼ ਕੀਤਾ ਇਸ ਸਾਲ। ਕੈਨੇਡਾ ਨੇ ਵੀਜ਼ਾ ਕੋਟਾ 9 ਲੱਖ ਸਟੂਡੈਂਟ ਦਾ ਕਰਤਾ ਆ। ਕੈਨੇਡਾ ਨੇ ਜਿਹੜੇ ਪੱਕੇ ਤੌਰ 'ਤੇ ਭਰਤੀ ਕਰਨੇ ਆ, ਉਹ ਅਗਲੇ ਸਾਲ ਤੋਂ 5 ਲੱਖ ਬੰਦਾ ਹਰ ਸਾਲ ਭਰਤੀ ਕਰਨਾ ਜਿਹਨੂੰ PR ਦੇਣੀ ਆ। ਔਰ ਇਹਦੇ ਨਾਲ ਨਾਲ ਕੈਨੇਡਾ ਚਾਹੁੰਦਾ ਕਿ ਸਾਡੇ ਕੋਲ ਮਾਇਆ ਵੀ ਚੰਗੀ ਆਵੇ, ਸੋ GIC ਦੀ ਫੀਸ ਵਧਾ ਦਿੱਤੀ ਹੈ। ਉੱਤੋਂ ਹੁਣ ਵਰਕ ਪਰਮਿਟ ਦੇ ਉੱਪਰ ਅਸਰ ਪਊਗਾ ਕਿ ਬੱਚਿਆਂ ਨੂੰ ਜੋਬਸ ਖਰੀਦਣੀਆਂ ਪੈਣਗੀਆਂ। ਸੋ ਕੈਨੇਡਾ ਦਾ ਫਾਇਦਾ ਹੋ ਰਿਹਾ, ਪਰ ਬਾਕੀਆਂ ਦੇ ਜੇਬ ਦੇ ਉੱਪਰ ਤੇ ਭਾਰ ਡੈਫੀਨੇਟਲੀ।
ਮਤਲਬ ਕਿ ਪਹਿਲਾਂ ਜਿਸ ਤਰ੍ਹਾਂ ਜੌਬਸ ਮਿਲਦੀਆਂ ਸੀ, ਹੁਣ ਜੌਬਸ ਨੂੰ ਖਰੀਦਣ ਲਈ ਪੈਸਾ ਖਰਚਣਾ ਪਏਗਾ।
ਹਾਂ, ਹੁਣ ਇਹ ਟਰੈਂਡ ਆਊਗਾ, ਇਹ ਟਰੈਂਡ ਸ਼ੁਰੂ ਹੋਊਗਾ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਵੀ ਇੱਦਾਂ ਹੀ ਚੱਲਿਆ ਸੀ। ਆਸਟ੍ਰੇਲੀਆ ਦੇ ਵਿੱਚ ਵੀ ਲੋਕੀ ਰੈਸਟੋਰੈਂਟ ਖਰੀਦ ਲੈਂਦੇ ਸੀ ਜੋਬਸ ਵੇਚਣ ਦੇ ਚੱਕਰ 'ਚ, ਅਤੇ ਹੁਣ ਇਹ ਤਰੀਕਾ ਕੈਨੇਡਾ ਦੇ ਵਿੱਚ ਕਿਤੇ ਨਾ ਕਿਤੇ ਰਸਤਾ ਬਣਾਊਗਾ।
ਤੁਹਾਡੇ ਵੱਲੋਂ, ਕਿਉਂਕਿ ਤੁਸੀਂ ਮਾਹਿਰ ਹੋ, ਤੁਹਾਡੇ ਤੋਂ ਇੱਥੋਂ ਸਟੂਡੈਂਟ ਸਿੱਖ ਕੇ ਬਾਹਰ ਜਾਂਦੇ ਨੇ, ਹੁਣ ਤਾਂ ਤੁਹਾਡੇ ਵੱਲੋਂ ਕਿੰਨੇ ਕੁ ਸਟੂਡੈਂਟ ਜਾ ਚੁੱਕੇ ਨੇ ਤੇ ਕਿੰਨੇ ਕੁ ਸੈਟਲ ਹੋਏ ਨੇ, ਤੇ ਜਿਹੜੇ ਅੱਗੇ ਜਾਣ ਵਾਲੇ ਨੇ ਉਹਨਾਂ ਲਈ ਕੀ ਸਮੱਸਿਆ?
ਦੇਖੋ, ਕੈਨੇਡਾ ਦੇ ਵਿੱਚ ਜਿੰਨੇ ਵੀ ਸਟੂਡੈਂਟ ਅੱਜ ਤੱਕ ਗਏ ਆ, ਕੋਈ ਇੱਕ ਵੀ ਸਟੂਡੈਂਟ ਇੱਦਾਂ ਦਾ ਹੈ ਨਹੀਂ ਕਿ ਜਿਹਦੀ PR ਨਾ ਹੋਈ ਹੋਵੇ।
ਬੱਚਿਆਂ ਨੂੰ ਸਟੇਟਸ ਚੇਂਜ ਕਰਨੀਆਂ ਪੈਂਦੀਆਂ ਕਈ ਵਾਰੀ, ਇਹ ਪੁਆਇੰਟਸ ਨਹੀਂ ਬਣਦੇ। ਸਸਕੈਚੁਅਨ ਚਲ ਗਏ, ਕੋਈ ਮੈਨੀਟੋਬਾ ਚਲ ਗਏ, ਕੋਈ ਅਲਬਰਟਾ ਚਲ ਗਏ। ਸੋ ਕਈ PNP programs ਨੇ। ਸੋ ਕੈਨੇਡਾ ਦੀ ਸਰਕਾਰ ਦਾ ਅਸਲ ਬੇਸਿਕ ਮੋਟਿਵ ਕੀ ਹੈ ਕਿ ਕੈਨੇਡਾ ਦੀ ਸਰਕਾਰ ਚਾਹੁੰਦੀ ਕਿ ਬੱਚੇ ਇੱਕੋ ਜਗ੍ਹਾ ਕੰਸਨਟਰੇਟਡ ਨਾ ਰਹਿਣ। ਜਿੱਦਾਂ ਸਾਡੇ ਬੱਚੇ ਜਾਂਦੇ ਨੇ ਵੈਨਕੂਵਰ ਜਾਂ ਟੋਰਾਂਟੋ, ਦੋ ਹੀ ਸਟੇਸ਼ਨਸ ਨੇ ਸਾਡੇ, ਔਰ ਉਧਰ ਸਰੀ ਵਾਲਾ ਇਲਾਕਾ ਮੱਲਿਆ ਹੋਇਆ, ਇੱਧਰ ਬਰੈਂਪਟਨ ਵਾਲਾ ਇਲਾਕਾ ਮੱਲਿਆ ਹੋਇਆ, ਔਰ ਸਭ ਤੋਂ ਵੱਧ ਤੁਸੀਂ ਪ੍ਰਾਈਸਿਸ ਵੇਖੋਗੇ, ਉਹ ਵੀ ਇਹਨਾਂ ਇਲਾਕੇ ਦੇ ਵਿੱਚ ਹੀ ਆ।
ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਪਿੱਛੇ ਜਿਹੜੇ ਉੱਥੇ ਦੇ ਗੋਰੇ ਸੀ, ਉਹਨਾਂ ਨੇ ਸਰਕਾਰ ਨੂੰ ਕਿਹਾ ਕਿ ਸਾਡੀ ਜੌਬ ਤੇ ਖਤਰਾ ਮੰਡਰਾ ਗਿਆ, ਕਿਉਂਕਿ ਜ਼ਿਆਦਾਤਰ ਜਿਹੜੇ ਇੰਡੀਅਨਸ ਨੇ, ਪੰਜਾਬੀ ਖਾਸ ਕਰ, ਉਹ ਉਹਨਾਂ ਦੀ ਜੌਬ ਦੇ ਉੱਪਰ ਜਿਹੜਾ ਆ ਕੇ ਕੰਮ ਕਰ ਰਹੇ ਨੇ ਔਰ ਉਹਨਾਂ ਨੂੰ ਜੌਬ ਦੀ ਉੱਥੇ ਦਿੱਕਤ ਹੋਣੀ ਸ਼ੁਰੂ ਹੋ ਗਈ।
ਦੇਖੋ,
ਇਹਨੂੰ ਦੇਖਦੇ ਹੋਏ ਤਾਂ ਨਹੀਂ ਸਰਕਾਰ ਇੱਦਾਂ ਦੇ ਫੈਸਲੇ ਲੈ
ਨਹੀਂ, ਕੈਨੇਡਾ ਇੱਕ ਵਾਈਬ੍ਰੈਂਟ ਮਲਟੀ ਕਲਚਰਲ ਕੰਟਰੀ ਹੈ। ਕੈਨੇਡਾ ਉਹ ਮੁਲਕ ਆ ਜਿੱਥੇ ਤਕਰੀਬਨ ਲੋਕ ਬਾਹਰੋਂ ਆ ਕੇ ਵਸੇ ਨੇ ਸਾਰੇ। ਸੋ ਇਸ ਕਰਕੇ ਲੋਕਲ ਕਲਚਰ ਇਸ਼ੂਜ਼ ਇੱਦਾਂ ਦੀਆਂ ਉੱਥੇ ਬਹੁਤ ਜ਼ਿਆਦੀਆਂ ਨਹੀਂ ਹੁੰਦੀਆਂ ਔਰ
ਇਹ ਖਬਰਾਂ ਸਾਹਮਣੇ ਆਈਆਂ ਸਰ।
ਨਹੀਂ, ਇਹ ਬਹੁਤ ਜ਼ਿਆਦਾ ਅਸਰ ਨਹੀਂ ਇਹਨਾਂ ਚੀਜ਼ਾਂ ਦਾ ਹੈਗਾ, because ਜੇ ਅਗਰ ਕੈਨੇਡਾ ਰਿਸੈਸ਼ਨ ਦੇ ਸਮੇਂ 'ਚੋਂ ਗੁਜ਼ਰ ਰਿਹਾ ਆ, ਤਾਂ ਰਿਸੈਸ਼ਨ ਨੂੰ ਖਤਮ ਵੀ ਸਟੂਡੈਂਟ ਦੀ ਭਾਸ਼ਾ ਨੇ ਕਰਨਾ ਹੈ, ਸਟੂਡੈਂਟ ਦੀ ਜਿਹੜੀ ਆ ਕਮਿਊਨਿਟੀ ਇਹਨੇ ਹੀ ਕਰਨਾ ਹੈ। ਕੈਨੇਡਾ ਦਾ ਬਹੁਤ ਵੱਡਾ ਕੈਨੇਡਾ ਦੀ ਇਕੋਨਮੀ ਦੇ ਵਿੱਚ ਰੋਲ ਇਮੀਗ੍ਰੇਸ਼ਨ ਦੇ ਮਹਿਕਮੇ ਦਾ ਆ ਔਰ ਇਮੀਗ੍ਰੇਸ਼ਨ ਦਾ ਡਿਪਾਰਟਮੈਂਟ ਬਹੁਤ ਵੱਡਾ ਆ ਇਹਨਾਂ ਦਾ। ਕੈਨੇਡਾ ਦੇ ਵਿੱਚ ਸਟੂਡੈਂਟਸ ਦਾ ਕੋਟਾ ਵਧਾਉਣ ਦਾ, ਫੀਸਾਂ ਵਧਾਉਣ ਦਾ ਇੱਕ ਸਿੱਧਾ ਜਿਹਾ ਐਂਗਲ ਹੈ ਕੈਨੇਡਾ ਦਾ ਰਿਸੈਸ਼ਨ ਖਤਮ ਕਰਨਾ। ਸਟੂਡੈਂਟਸ ਵੱਧ ਆਉਣਗੇ, ਸਟੂਡੈਂਟਸ ਦੀ ਡਿਮਾਂਡ ਵਧੇਗੀ, ਲੋਕਲ ਮਾਰਕੀਟ ਦੀਆਂ ਜੌਬਸ ਕ੍ਰੀਏਟ ਹੋਣਗੀਆਂ, ਇਹੀ ਸਟੂਡੈਂਟ ਜੌਬ ਕਰਨਗੇ, ਇਹੀ ਜੌਬ ਸਪਲਾਇਰ ਹੋਣਗੇ, ਇਹੀ ਜੌਬਸ ਕ੍ਰੀਏਟ ਹੋਣੀਆਂ ਨੇ, ਭਰਨੀਆਂ ਵੀ ਇਹਨਾਂ ਨੇ। ਸੋ ਕੰਜ਼ਿਊਮ ਵੀ ਇਹਨਾਂ ਨੇ ਕਰਨਾ, ਸਪਲਾਈ ਵੀ ਇਹਨਾਂ ਨੇ ਕਰਨਾ। ਅਲਟੀਮੇਟਲੀ ਜਿਹੜਾ ਪੈਸਾ ਬਾਹਰੋਂ ਆ ਰਿਹਾ, ਉਹ ਇਸੇ ਇਕੋਨਮੀ ਦੇ ਵਿੱਚ ਰਿਵੋਲਵ ਹੋਣਾ ਹੈ, ਜਿਹਦਾ ਕਰਕੇ ਕੈਨੇਡਾ ਦਾ ਰਿਸੈਸ਼ਨ, ਕੈਨੇਡਾ ਦੀ ਜਿਹੜੀ ਬਿਹਤਰੀ ਆ, ਉਹ ਇਸ ਸਭ ਦੇ ਨਾਲ ਜੁੜੀ ਹੋਈ ਆ। ਫਾਇਦਾ ਤਾਂ ਅਲਟੀਮੇਟਲੀ ਕੈਨੇਡਾ ਦਾ ਹੈ ਹੀ ਆ।
ਕੀ ਰਾਏ ਦੇਣਾ ਚਾਹੋਗੇ ਜਿਹੜੇ ਲੋਕ ਇੱਥੋਂ ਬਾਹਰ ਜਾਂਦੇ ਨੇ ਜਾਂ ਬੱਚੇ ਜਿਹੜੇ ਸਟੱਡੀ ਤੇ ਬਾਹਰ ਜਾ ਰਹੇ ਨੇ, ਹੁਣ ਉਹਨਾਂ ਨੂੰ ਜਿਹੜਾ ਵਰਕ ਪਰਮਿਟ ਵੀਜ਼ਾ ਵੀ ਲੈਣਾ ਔਖਾ ਹੋ ਜਾਏਗਾ, ਉਹਨਾਂ ਨੂੰ ਕੀ ਰਾਏ ਦੇਣਾ?
ਦੇਖੋ, ਤੈਨੂੰ ਇਹ ਸੋਚਣਾ ਪਊਗਾ ਆਪਣੇ ਕਰੀਅਰਸ ਬਾਰੇ। ਕਰੀਅਰ ਇੱਥੇ ਵੀ ਬਹੁਤ ਨੇ ਔਰ ਜਿੱਦਾਂ ਹੁਣ ਮੇਰੇ ਵੱਲ ਵੇਖੋ, ਮੈਂ ਕਦੀ ਬਾਹਰ ਜਾ ਕੇ ਸੈਟਲ ਹੋਣ ਦੀ ਨਹੀਂ ਸੋਚੀ, because ਸਾਡੇ ਕਰੀਅਰਸ ਇੱਥੇ ਨੇ। ਸੋ ਸਟੂਡੈਂਟਸ ਨੂੰ ਸੈਕੰਡ ਆਪਸ਼ਨ ਸੋਚਣੀ ਪਊਗੀ ਕਿ ਜੇਕਰ 25 ਲੱਖ ਰੁਪਏ ਦਾ ਸਵਾਲ ਆ, 25 ਲੱਖ ਨਾਲ ਕਾਰੋਬਾਰ ਕੀਤੇ ਜਾ ਸਕਦੇ ਨੇ। 25 ਲੱਖ ਦੀ ਥਾਂ ਤੇ ਵੱਧ ਅਗਰ ਸਾਰਾ ਜ਼ੋਰ ਅਸੀਂ 6-7 ਬੈਂਡਾਂ ਤੇ ਲਾਇਆ, ਕੀ ਅਸੀਂ ਇੱਥੇ ਦੇ ਕੰਪੀਟੀਟਿਵ ਐਗਜ਼ਾਮ ਕਰੈਕ ਕਰ ਸਕਦੇ ਹਾਂ? IAS, PCS ਵੱਲ ਨੂੰ ਸਾਡਾ ਧਿਆਨ ਹੋ ਸਕਦਾ ਆ। ਇਹ ਬੱਚਿਆਂ ਨੂੰ ਸੋਚਣਾ ਪਊਗਾ ਔਰ ਇਹ ਸ਼ਾਇਦ ਸੋਚਣ ਤੇ ਮਜਬੂਰ ਵੀ ਕਰੇ। ਔਰ ਸਾਨੂੰ ਖੁਦ ਨੂੰ ਲੱਗਦਾ ਹੈ ਕਿ ਇਮੀਗ੍ਰੇਸ਼ਨ ਬਹੁਤ ਹੋ ਗਈ, ਕਿਤੇ ਨਾ ਕਿਤੇ ਪੰਛੀਆਂ ਨੇ ਵਾਪਸ ਮੁੜਨ ਦਾ ਵੀ ਸਮਾਂ ਆ ਗਿਆ ਹੈ। ਸੋ ਸਾਡੀ ਮਾਰਕੀਟ ਵੀ ਇੱਥੇ ਗਰੋ ਕਰ ਰਹੀ ਹੈ। ਬੱਚਿਆਂ ਲਈ ਪੜ੍ਹਨ ਜਾਣਾ, ਐਜੂਕੇਸ਼ਨ ਬਹੁਤ ਜ਼ਬਰਦਸਤ ਚੀਜ਼ ਹੈ ਔਰ ਇਕੱਲੀ ਐਜੂਕੇਸ਼ਨ ਬਾਹਰ ਇਹ ਨਹੀਂ ਬਾਹਰ ਪੜ੍ਹਾਈ ਬਹੁਤ ਬਿਹਤਰ ਆ, ਇਹ ਜਿਹੜੀ ਟਰੈਵਲਿੰਗ ਆ, ਇਹ ਬੱਚੇ ਨੂੰ ਬਹੁਤ ਸਿਆਣਾ ਬਣਾਉਂਦੀ ਆ, ਇਹ ਬੱਚੇ ਦੇ ਕਰੀਅਰ ਨੂੰ ਬਹੁਤ ਉੱਪਰ ਤੱਕ ਲੈ ਕੇ ਜਾਂਦੀ ਹੈ। ਸੋ ਇਹ 'ਚ ਜਾਣ 'ਚ ਕੋਈ ਬੁਰਾਈ ਨਹੀਂ, ਪਰ ਤੈਨੂੰ ਸੈਟਲਮੈਂਟਸ ਇੱਥੇ ਸੋਚਣ ਬਾਰੇ ਵੀ ਸੋਚਣਾ ਪਊਗਾ। ਹੁਣ ਬੱਚੇ ਜੇਕਰ ਬਾਹਰ ਜਾ ਕੇ ਸੈੱਟ ਨਹੀਂ ਹੋ ਪਾਉਣਗੇ, ਉਹਨਾਂ 'ਚ ਬਹੁਤੇ ਆ ਕੇ ਇੱਥੇ ਕਾਰੋਬਾਰ ਕਰਨਗੇ ਤਾਂ ਬਿਹਤਰ ਕਾਰੋਬਾਰ ਕਰਨਗੇ। ਸੋ ਅਸੀਂ ਇਹਨੂੰ ਪੋਜ਼ੀਟਿਵਿਟੀ ਵੱਲ ਨਾਲ ਵੀ ਵੇਖ ਸਕਦੇ ਹਾਂ ਕਿ ਸਾਡੇ ਹਾਂ, ਜਿਹੜੇ ਬੱਚੇ ਜਾਂਦੇ ਆ ਉਹਨਾਂ ਲਈ ਇੱਕ ਨਜ਼ਰੀਆ ਇੱਕ ਅਲੱਗ ਹੋ ਸਕਦਾ ਹੈ।
ਸਰ ਦੇਖੋ, ਪਹਿਲੀ ਗੱਲ ਤਾਂ ਮੈਂ ਖੁਦ ਆਈਲੈਟਸ ਕੀਤੀ ਸੀਗੀ, ਮੇਰੇ 6 ਬੈਂਡ ਸੀਗੇ ਅਤੇ ਮੈਂ ਕੈਨੇਡਾ ਦਾ ਹੀ ਸੋਚ ਰਿਹਾ ਸੀ, ਬਟ ਅਨਫੋਰਚੂਨੇਟਲੀ ਜਦੋਂ ਇਹਨਾਂ ਨੇ ਇਹ ਡਿਕਲੇਅਰ ਕੀਤਾ ਕਿ ਫੀਸਿਸ ਵਗੈਰਾ ਵੱਧ ਗਈਆਂ, GIC ਵੱਧ ਗਈ ਆ, then ਉਸ ਤੋਂ ਬਾਅਦ ਮੈਨੂੰ ਸੋਚਣ ਲਈ ਫਿਰ ਮਜਬੂਰ ਹੋਣਾ ਪਿਆ ਕਿ ਮੈਂ ਹੁਣ ਅੱਗੇ ਕੀ ਕਰਾਂ, ਕੈਨੇਡਾ ਦਾ ਕਰਾਂ, ਆਸਟ੍ਰੇਲੀਆ ਕਰਾਂ ਜਾਂ ਫਿਰ ਕਿਸੇ ਹੋਰ ਕੰਟਰੀ ਦਾ ਕਰਾਂ। ਡੈਫੀਨੇਟਲੀ ਸਰ, ਇਹ ਬੈਡ ਇਫੈਕਟ ਪੈ ਰਿਹਾ ਆਉਣ ਵਾਲੀ ਟਾਈਮ ਦੇ ਵਿੱਚ।
ਕੀ ਲੱਗਦਾ ਹੈਗਾ ਹੈ ਕਿ ਅੱਗੇ ਜਿਹੜਾ ਤੁਹਾਨੂੰ ਘੱਟ ਖਰਚ ਤੇ ਜਾਣਾ ਪੈਂਦਾ ਸੀਗਾ, ਜ਼ਿਆਦਾ ਉਦੋਂ ਬੋਝ ਨਹੀਂ ਸੀ, ਹੁਣ ਤੁਹਾਡੇ ਤੇ ਜਿਹੜਾ ਬੋਝ ਡਬਲ ਕਰ ਦਿੱਤਾ ਗਿਆ, ਫਿਰ ਉੱਥੇ ਜਾ ਕੇ ਤੁਹਾਨੂੰ ਜਿਹੜਾ ਮੁਸ਼ੱਕਤ ਵੀ ਕਰਨੀ ਪੈ ਸਕਦੀ ਹੈ, ਕਿਉਂਕਿ ਉੱਥੇ ਜਿਹੜਾ 2 ਸਾਲ ਦਾ ਵਰਕ ਪਰਮਿਟ ਜਿਹੜਾ ਵੀਜ਼ਾ ਸੀਗਾ, ਉਹਨੂੰ ਐਕਸਟੈਂਸ਼ਨ ਕੀਤਾ ਜਾਂਦਾ ਸੀ 1.5 ਸਾਲ ਲਈ, ਜਦ ਤੱਕ ਤੁਹਾਨੂੰ ਜੌਬ ਨਹੀਂ ਮਿਲਦੀ ਸੀ।
ਬਿਲਕੁਲ।
ਹੁਣ ਉਹ ਬੰਦ ਕਰ ਰਹੇ ਨੇ।
ਸਰ ਦੇਖੋ, ਇਹਦੇ ਵਿੱਚ ਇੱਦਾਂ ਹੁੰਦੀ ਹੈ ਕਿ ਜਿੱਦਾਂ ਹੁਣ ਅਸੀਂ ਬਾਹਰ ਜਾ ਕੇ ਕੰਮ ਕਰਨਾ ਹੈ, ਅਸੀਂ ਆਪਣੀ ਫੀਸਿਸ ਵੀ ਕੱਢਣੀ ਹੈ, ਆਪਣਾ ਅਸੀਂ ਸਾਰਾ ਰੈਂਟ ਵਗੈਰਾ ਕੱਢਣਾ ਹੁੰਦਾ ਆ। ਸੋ ਇੱਕ ਕਹਿ ਸਕਦੇ ਹਾਂ ਕਿ ਬਹੁਤ ਗਲਤ ਤਰੀਕੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਪ੍ਰੀਟੈਂਡ ਕੀਤਾ ਕਿ ਹਾਂ, ਅਸੀਂ ਫੀਸਿਸ ਵਧਾ ਤੀਆਂ, ਜਾਂ ਫਿਰ ਉਹਨਾਂ ਨੇ ਜਿਹੜਾ ਵੀਜ਼ਾ ਐਕਸਟੈਂਡ ਕਰਨਾ ਸੀਗਾ ਉਹ ਵੀ ਉਹਨਾਂ ਨੇ ਘੱਟ ਕਰ ਦਿੱਤਾ।
ਹੂੰ
ਸੋ ਅਕੋਰਡਿੰਗ ਟੂ ਮੀ ਕਿ ਇਹਨਾਂ ਨੇ ਬਹੁਤ ਹੀ ਇੱਕ ਸਟੂਡੈਂਟਸ ਲਈ ਬਹੁਤ ਇੱਕ ਕਹਿੰਦੇ ਨਾ ਕਿ ਗਲਤ ਤਰੀਕੇ ਨਾਲ ਉਹਨਾਂ ਨੇ ਉਸ ਚੀਜ਼ ਨੂੰ ਸਾਹਮਣੇ ਰੱਖ ਦਿੱਤਾ ਕਿ ਹਾਂ, ਤੁਸੀਂ ਇੱਦਾਂ ਨਹੀਂ।
ਹੂੰ
ਹੁਣ ਆਉਣ ਵਾਲੇ ਟਾਈਮ 'ਚ ਹੁਣ ਜਿਵੇਂ ਤੁਹਾਨੂੰ ਪਤਾ ਕਿ 25 ਦਸੰਬਰ ਆ ਰਹੀ ਹੈ, ਨਿਊ ਈਅਰ ਆ ਰਿਹਾ, ਅੱਗੇ ਜਿਹੜੇ ਸਮੈਸਟਰ ਆ ਰਹੇ ਆ, ਅਤੇ ਉਸ ਅਕੋਰਡਿੰਗ ਉਹਨਾਂ ਨੂੰ ਕੀ ਹੋ ਗਿਆ ਕਿ ਨਹੀਂ, ਅੱਗੇ ਹੁਣ ਸਟੂਡੈਂਟ ਸੋਚੇਗਾ ਕਿ ਮੈਂ ਕੈਨੇਡਾ ਹੀ ਜਾਵਾਂ ਕਿ ਮੈਂ ਕਿਤੇ ਹੋਰ ਜਾਵਾਂ।
ਹੂੰ ਹੂੰ
ਸੋ ਇੱਕ ਬੈਡ ਇਫੈਕਟ ਪੈ ਰਿਹਾ ਆਉਣ ਵਾਲੇ ਟਾਈਮ ਦੇ ਵਿੱਚ ਸਰ।
ਕਿਉਂਕਿ 5 ਲੱਖ ਸਟੂਡੈਂਟ ਹੈ, ਹੁਣ ਉਹਨਾਂ ਤੇ ਵੀ ਉੱਥੇ ਜਿਹੜਾ ਇਸ ਵਕਤ ਐਕਸਟੈਂਸ਼ਨ ਉਹਨਾਂ ਦਾ ਜਿਹੜਾ ਵੀਜ਼ਾ ਹੋਣਾ ਸੀ, ਉਹ ਨਹੀਂ ਹੋਏਗਾ, ਤੇ ਲੱਗ ਰਿਹਾ ਕਿ ਉਹਨਾਂ ਦੀ ਵਾਪਸੀ ਹੋ ਸਕਦੀ ਹੈ।
ਬਿਲਕੁਲ ਬਿਲਕੁਲ। ਡੈਫੀਨੇਟਲੀ ਸਰ, ਵਾਪਸੀ ਹੋਏਗੀ ਸਰ, ਕਿਉਂਕਿ ਹੁਣ ਇੱਦਾਂ ਹੈ ਕਿ ਅਗਰ ਉੱਥੇ ਐਕਸਪੈਂਸਿਵ ਸਰ, ਤੁਹਾਨੂੰ ਐਜ਼ you know expensive ਬਹੁਤ ਹੁੰਦੇ ਆ, ਕੰਮ ਨਹੀਂ ਕਰਾਂਗੇ ਤਾਂ ਐਕਸਪੈਂਸਿਵ ਕਿੱਥੋਂ ਕੱਢਾਂਗੇ?
ਹੂੰ
ਹੁਣ ਵੀਜ਼ਾ ਐਕਸਟੈਂਡ ਵੀ ਉਹਨਾਂ ਨੇ ਘੱਟ ਕਰ ਦਿੱਤਾ ਆ। ਸੋ ਸਰਕਾਰ ਨੂੰ, ਗਵਰਨਮੈਂਟ ਨੂੰ ਇੱਕ ਵਾਰ ਸੋਚਣਾ ਚਾਹੀਦਾ ਸੀਗਾ ਕਿ ਅਗਰ ਸਾਡੇ ਕੋਲ ਸਟੂਡੈਂਟਸ ਆਉਂਦੇ ਇੰਡੀਆ ਤੋਂ ਤਾਂ ਅਸੀਂ ਸਰਵਿਸ ਉਹਨਾਂ ਨੂੰ ਵੀ ਦਿੰਦੇ ਹਾਂ, ਅਸੀਂ ਖੁਦ ਵੀ ਕੰਮ ਕਰਦੇ ਹਾਂ, ਸਾਡੇ ਹੋਰ ਵੀ ਖਰਚੇ ਹੁੰਦੇ ਨੇ।
ਹੂੰ
ਸੋ ਇੱਕ ਵਾਰ ਸੋਚਣਾ ਚਾਹੀਦਾ ਸੀ ਉਹਨਾਂ ਨੂੰ।
ਲੋਕਾਂ ਦਾ ਕੀ ਲੱਗਦਾ ਰੁਝਾਨ ਨੂੰ ਜਾਣ ਨੂੰ ਵਧੇਗਾ ਕਿ ਘਟੇਗਾ?
ਨਹੀਂ ਸਰ, ਡੈਫੀਨੇਟਲੀ ਹੁਣ ਰੁਝਾਨ ਬਹੁਤ ਘਟੇਗਾ, ਲੋਕ ਸੋਚਣਗੇ, ਕਿਉਂਕਿ ਪਹਿਲਾਂ ਜ਼ਮੀਨਾਂ ਗਿਰਵੀ ਰੱਖ ਕੇ ਜਾਂਦੇ ਸੀਗੇ, ਹੁਣ ਲੋਕਾਂ ਨੂੰ ਹੋਰ ਪੈਸਾ, ਪਹਿਲਾਂ 6 ਲੱਖ ਵਿੱਚ ਸੀ, ਹੁਣ 13 ਲੱਖ ਵਿੱਚ ਹੋ ਰਿਹਾ ਅਤੇ ਡੈਫੀਨੇਟਲੀ।
एक्चुअली ये हम लोग के लिए थोड़ा बहुत लॉस है, because हम लोग चाहते थे कि एक्सटेंड रहे तो हम लोग अर्निंग सोर्स हमारे बढ़ जाते हैं। हम लोग ज़्यादा से ज़्यादा अर्निंग सोर्स पे ध्यान देते हैं कि हम लोग इतना मतलब इन्वेस्ट करते हैं अपने वीज़ा के ऊपर, then हम प्लान करते हैं कि हम वहाँ जाके अर्न करके अपनी फैमिली का टेक केयर करें। But this is the sad part कि हम लोग ये कंटिन्यू नहीं कर पाएंगे इन फ्यूचर।
लग नहीं रहा है कि पहले सरकार ने फीस डबल कर दी और अब ये जो नया उन्होंने आदेश जारी किया है कि जो एक्सटेंशन थी वो अब आगे नहीं बढ़ाएंगे नहीं, वो रद्द की जाएगी।
उसके लिए सरकार को एक बार सोचना चाहिए कि हम लोग फॉरेन से आते हैं, उनके पास उन लोगों को भी हम लोग सर्विस प्रोवाइड करते हैं, हम अपने लिए भी करते हैं, पर at least they should consider कि it's not good.
लग नहीं रहा कि अब पहले जो थोड़ा सस्ते में चले जाते 10-15 लाख रुपए में, अब आपको 25 से 30 लाख रुपया खर्चना पड़ेगा। वो भी एक तरह का हो गया कि वहाँ पे जैसे जॉब ही आपको खरीदनी पड़ेगी।
हाँ, वो मैंने पहले ही जैसे आपको बोला कि वो हमारे लिए लॉस है, उन लोग के लिए वो एक गेनिंग है, पर at least they should consider कि this is the loss for our self and for them also, कि हम लोग नहीं जा पाएंगे। पहले हम लोग सोचते थे कि नहीं, we have to and we will continue, but अभी ऐसा नहीं हो पाएगा। मतलब मोस्ट ऑफ the time कि लाइक 100% we are planning, तो 95 पे आके एक बार we can stuck on कि 5% we can replan things, कि ऐसा कर पाएंगे कि नहीं कर पाएंगे। Then you have to think about all those things again and again.
आपकी क्या राय है, और भी जो स्टूडेंट जाना चाहते हैं उनको कुछ बोलना चाहेंगे?
मैं उनको यही एक ही बात बोलना चाहूँगी, if you have big dreams you can continue with your dreams, otherwise you don't have to and you should, because life एक बार होती है, एक बार जीते हैं तो एक बार आपको कनाडा ज़रूर जाना चाहिए फॉर फुलफिलिंग your dreams.
आपका नाम?
ਮੇਰਾ ਨਾਮ ਹੈ ਵਿਸ਼ਾਲ ਭਾਰਦਵਾਜ।
ਵਿਸ਼ਾਲ ਜੀ, ਕੈਨੇਡਾ ਸਰਕਾਰ ਨੇ ਪਿੱਛੇ ਜਿਹੜਾ JIC ਵਧਾ ਦਿੱਤੀ ਸੀਗੀ, ਹੁਣ ਜਿਹੜਾ ਵਰਕ ਪਰਮਿਟ ਵੀਜ਼ਾ ਐਕਸਟੈਂਸ਼ਨ ਹੁੰਦਾ ਸੀਗਾ ਉਸ ਨੂੰ ਵੀ ਉਹ ਬੰਦ ਕਰ ਰਹੇ ਨੇ, ਜਿਹੜੇ 24 ਦੇ ਬਾਅਦ ਜਿਹੜੇ ਸਟੂਡੈਂਟ ਉੱਥੇ ਜਾਣਗੇ।
ਹੂੰ ਹੂੰ।
ਕੀ ਕਹਿਣਾ ਉਹਦੇ ਤੇ?
ਸਰ, ਪਹਿਲਾਂ ਤਾਂ ਦੇਖੋ ਮੇਰਾ ਵੀ ਪਲਾਨ ਬਣ ਰਿਹਾ ਸੀਗਾ ਜਾਣ ਦਾ, ਬਟ ਹਜੇ ਮੈਂ ਥੋੜ੍ਹਾ ਡਿਲੇ ਪਾਵਾਂਗਾ, ਕੀ ਪਤਾ ਕੋਈ ਹੋਰ ਨਾ ਅਪਡੇਟ ਆ ਜਾਵੇ। ਬਟ ਜੇ ਨਹੀਂ ਕੋਈ ਹੋਰ ਅਪਡੇਟ ਆਉਂਦਾ, ਫਿਰ ਤਾਂ ਚਲੋ ਜਾਣਾ ਹੀ ਪਏਗਾ, because ਆਪਣਾ ਸੁਪਨਾ ਆ ਬਾਹਰ ਜਾਣ ਦਾ, ਆਪਣਾ ਪੰਜਾਬੀ ਦਾ ਸੁਪਨਾ ਹੁੰਦਾ ਕਿ ਆਪਾਂ ਜਾਣਾ ਕੈਨੇਡਾ ਆ, ਅਤੇ ਫਿਰ ਤਾਂ ਆਪਾਂ ਜਾਵਾਂਗੇ ਜਾਵਾਂਗੇ ਸਰ।
ਲੱਗ ਨਹੀਂ ਰਿਹਾ ਕਿ ਹੁਣ ਥੋੜ੍ਹਾ ਕੈਨੇਡਾ ਜਾਣਾ ਮੁਸ਼ਕਲ ਹੋ ਰਿਹਾ, ਜਿਸ ਤਰ੍ਹਾਂ ਉੱਥੇ ਦੀ ਸਰਕਾਰ ਕਦਮ ਚੱਕ ਰਹੀ ਹੈ, ਆਦੇਸ਼ ਜਾਰੀ ਕਰ ਰਹੀ ਹੈ? ਜੇ ਅਗਰ ਪਹਿਲਾਂ ਗੱਲ ਕੀਤੀ, ਫੀਸ ਜਿਹੜੀ ਡਬਲ ਕਰ ਦਿੱਤੀ ਗਈ, ਅਤੇ ਹੁਣ ਜਿਹੜਾ ਵੀਜ਼ਾ ਐਕਸਟੈਂਡ ਹੁੰਦਾ ਸੀਗਾ ਅਤੇ ਉਸ ਨੂੰ ਜਿਹੜਾ ਹੁਣ ਉਹ ਰੋਕ ਰਹੇ ਨੇ ਕਿ ਅੱਗੇ 2 ਸਾਲ ਦਾ ਹੁੰਦਾ ਸੀ, 2 ਸਾਲ 'ਚ ਅਗਰ ਤੁਹਾਨੂੰ ਅਗਰ ਕੋਈ ਜੋਬ ਮਿਲਦੀ ਸੀਗੀ ਤਾਂ ਵੈਲ ਐਂਡ ਗੁੱਡ ਹੁੰਦਾ ਸੀ, ਅਗਰ ਹੁਣ ਨਹੀਂ ਜੋਬ ਮਿਲਦੀ ਤਾਂ ਤੁਹਾਡਾ ਜਿਹੜਾ 1.5 ਸਾਲ ਦਾ ਐਕਸਟੈਂਸ਼ਨ ਕਰਨਾ ਸੀ ਉਹ ਉਹਨਾਂ ਬੰਦ ਕਰ ਰਹੇ ਨੇ।
ਸਰ, ਔਖਾ ਤਾਂ ਹੈ ਚਲੋ, ਬਟ ਹੁਣ ਕਰ ਵੀ ਕੀ ਸਕਦੇ ਹਾਂ। ਹੁਣ ਜਦੋਂ ਜਿਹਨੇ ਕਹਿੰਦੇ ਹੁੰਦੇ ਨਾ ਸ਼ੌਂਕ ਤੋਂ ਸ਼ੌਂਕ ਹੁੰਦਾ, ਹੁਣ ਆਪਾਂ ਜਾਣਾ ਵੀ ਉੱਥੇ, ਅਤੇ ਬਾਕੀ ਦੇਖਾਂਗੇ। ਹਜੇ ਤਾਂ ਅਪਡੇਟ ਦੇਖਦੇ, ਜੇ ਕੋਈ ਹੋਰ ਅਪਡੇਟ ਆਉਂਦੀ ਆ ਸਾਲ 6 ਮਹੀਨੇ ਦੇ ਅੰਦਰ ਠੀਕ ਆ, ਨਹੀਂ ਤਾਂ ਚਲੋ ਫਿਰ ਅੱਗੇ ਟਰਾਈ ਕਰਾਂਗੇ।
ਲੱਗ ਨਹੀਂ ਰਿਹਾ ਕਿੱਥੇ 15-20 ਲੱਖ ਰੁਪਇਆ ਲਗਾ ਕੇ ਜਾਣਾ ਅਤੇ ਹੁਣ 25-30 ਲੱਖ ਰੁਪਇਆ ਜਿਹੜਾ ਤੁਹਾਨੂੰ ਦੇਣਾ ਪਏਗਾ ਉੱਥੇ ਪਹਿਲਾਂ ਜਾਣ ਤੋਂ ਪਹਿਲਾਂ, ਅਤੇ ਉਸ ਵੇਲੇ ਲੱਗ ਰਿਹਾ ਕਿ ਇੱਕ ਜਿਹੜਾ ਸੁਪਨਾ ਸੀਗਾ ਸਟੂਡੈਂਟਸ ਦਾ, ਖਾਸ ਕਰ ਹੁੰਦਾ ਕੈਨੇਡਾ ਜਾ ਕੇ ਸੈਟਲ ਹੋਣਾ, ਉੱਥੇ ਜਾ ਕੇ ਜੋਬ ਕਰਨੀ, ਅਤੇ ਹੁਣ ਉੱਥੇ ਜੋਬ ਜਿਹੜੀ ਖਰੀਦਣੀ ਪਏਗੀ ਇੱਕ ਤਰ੍ਹਾਂ ਦੀ।
ਹੂੰ। ਉਹ ਤਾਂ ਚਲੋ ਸਰ ਤੁਹਾਡੀ ਗੱਲ ਬਿਲਕੁਲ ਸਹੀ ਹੈ, ਇੱਕ ਔਖਾ ਤਾਂ ਹੈ ਕਿਉਂਕਿ ਹੁਣ ਆਪਾਂ ਘਰਦਿਆਂ ਤੋਂ ਵੀ ਪੈਸੇ ਮੰਗਣੇ ਆ, ਸਿੱਧੇ 10-15 ਲੱਖ ਦੀ ਹੀ ਐਕਸਟੈਂਸ਼ਨ ਹੋ ਚੁੱਕੀ ਆ। ਅਤੇ ਬਾਕੀ ਦੇਖਦੇ ਹਾਂ ਕਿ ਕੀ ਕਰ ਸਕਦੇ ਹਾਂ, ਬਟ ਜਾਣਾ ਤਾਂ ਹੈ ਸਰ, ਉਹ ਤਾਂ ਹੁਣ ਜਾਵਾਂਗੇ, ਜਿਹਨੇ ਜਾਣਾ ਤਾਂ ਉਹ ਫਿਰ ਪੈਸੇ ਨਹੀਂ ਦੇਖਦੇ। ਬਾਕੀ
ਹੋਰ ਕਿਸੇ ਸਟੂਡੈਂਟ ਨੂੰ ਕੋਈ ਰਾਏ ਦੇਣਾ ਚਾਹੋਗੇ?
ਸਟੂਡੈਂਟ ਨੂੰ ਇਹੀ ਰਾਏ ਕਿ ਦੇਣਾ ਚਾਹੁੰਦੇ ਹਾਂ, ਜਾਓ ਜ਼ਰੂਰ, ਬਟ ਪੂਰੀ ਇਨਫੋਰਮੇਸ਼ਨ ਲੈ ਕੇ ਜਾਓ ਅਤੇ ਇੱਕ ਵਧੀਆ ਕੰਸਲਟੈਂਟ ਤੋਂ ਹੀ ਜਾਓ, ਜਿਹੜੇ ਤੁਹਾਨੂੰ ਕੋਈ ਗਾਈਡ ਵਧੀਆ ਤਰੀਕੇ ਨਾਲ ਕਰਨਗੇ।